ਮੈਂ ਕਦੇ ਵੀ ਕੈਨੇਡਾ ਆਉਣ ਬਾਰੇ ਨਹੀਂ ਸੋਚਿਆ ਸੀ, ਕਿਉਂਕਿ ਕੈਨੇਡਾ ਆਉਣ ਲਈ ਘੱਟੋ ਘੱਟ 20-25 ਲੱਖ, 30 ਲੱਖ ਵੀ ਲੱਗ ਜਾਂਦਾ, ਇੰਨੇ ਪੈਸੇ ਚਾਹੀਦੇ ਸੀ। ਪਰ ਮੇਰਾ ਜੋ ਹੋਇਆ, ਮਤਲਬ ਜੋ ਮੇਰੀ ਮਦਦ ਕੀਤੀ, ਮੇਰੇ ਕੋਲ 1 ਰੁਪਈਆ ਨਹੀਂ ਸੀ ਆਈਲੈਟਸ ਕਰਨ ਲਈ, ਇੱਕ ਵੀ ਰੁਪਈਆ ਨਹੀਂ ਸੀਗਾ ਮੇਰੇ ਕੋਲ ਕਿਰਾਇਆ ਲਾਉਣ ਨੂੰ ਵੀ। ਤਾਂ ਉਹ ਸਾਰੀ ਵੀਡੀਓ ਮੈਂ ਬਣਾਈ ਹੈ ਕਿ ਮੈਂ ਕਿਵੇਂ ਕੈਨੇਡਾ ਵਿੱਚ ਆਇਆ। ਤਾਂ ਜਿਹੜੀ ਗੱਲ ਦੂਜੀ ਆ ਕਿ ਕੈਨੇਡਾ ਵਿੱਚ ਤੇ ਇੰਡੀਆ ਵਿੱਚ ਕੀ ਫਰਕ ਹੈ, ਤਾਂ ਫਰਕ ਇਹ ਨਹੀਂ ਕਿ ਇੱਥੇ ਕਮਾਈ ਜ਼ਿਆਦਾ, ਕਮਾਈ ਦੋਨੋਂ ਜਗ੍ਹਾ ਸੇਮ ਹੈ, ਇੰਡੀਆ ਵਿੱਚ ਵੀ ਕੈਨੇਡਾ ਵਿੱਚ ਵੀ, ਪਰ ਫਰਕ ਕੀ ਆ? ਪਰ ਇੱਥੇ ਮਹਿੰਗਾਈ ਬਹੁਤ ਘੱਟ ਹੈ। ਜਿਹੜੀਆਂ ਚੀਜ਼ਾਂ ਆਪਾਂ ਨੂੰ, ਜੇ ਆਪਾਂ 200 ਰੁਪਈਆ ਕਮਾਇਆ ਤਾਂ ਇੰਡੀਆ ਵਿੱਚ ਹੈ ਕਿ ਇੱਕ ਚੀਜ਼ ਹੀ ਆਪਾਂ ਨੂੰ ਘੱਟੋ ਘੱਟ 100 ਜਾਂ 200 'ਚ ਮਿਲਣੀ ਹੈ, ਜਿਹੜੀ ਕਿ ਆਪਾਂ ਆਮ ਜ਼ਿੰਦਗੀ 'ਚ ਵਰਤਦੇ ਹਾਂ, ਖਾਣ ਵਾਲੀ ਜਾਂ ਹੋਰ ਚੀਜ਼ਾਂ। ਪਰ ਕੈਨੇਡਾ ਵਿੱਚ ਤੁਸੀਂ 200 ਵਿੱਚ ਹਫ਼ਤੇ ਲਈ ਤੁਸੀਂ ਚੀਜ਼ਾਂ ਲਿਆ ਸਕਦੇ ਆ। ਹਫ਼ਤਾ ਤਾਂ ਬਹੁਤ ਮੈਂ ਘੱਟ ਕਹਿ ਤਾ, ਮਹੀਨੇ ਦੀ ਗਰੋਸਰੀ ਕਰ ਸਕਦੇ ਆ ਤੁਸੀਂ 200 ਦੀ, ਮਤਲਬ ਖਾਣ ਪੀਣ ਦਾ ਜਾਂ ਹੋਰ ਵੀ ਇੱਧਰ ਉੱਧਰਲਾ ਜਿਹੜਾ ਛੋਟਾ ਮੋਟਾ ਸਮਾਨ ਆ, ਬੰਦਾ 200 'ਚ ਮਹੀਨਾ ਪੂਰਾ ਰੱਜ ਕੇ ਖਾਣਾ ਖਾ ਸਕਦਾ। ਮੈਂ 100-150 ਦੀ ਗਰੋਸਰੀ ਮਸਾਂ ਕਰਦਾ ਤੇ ਵਧੀਆ ਮਤਲਬ ਰੱਜ ਕੇ ਖਾਈਦਾ। ਤਾਂ ਜਿਹੜੀ ਗੱਲ ਦੂਜੀ ਆ ਕਿ ਜੇ ਆਪਾਂ ਇੰਡੀਆ ਵਿੱਚ 40 ਕਿਲੋ ਆਟਾ ਖਰੀਦਣਾ ਤਾਂ ਆਪਾਂ ਨੂੰ ਘੱਟੋ ਘੱਟ ਜਿਹੜਾ ਆਮ ਬੰਦਾ, ਐਵਰੇਜ ਬੰਦਾ, ਉਹਨੂੰ ਕਿੰਨੇ 2000 ਰੁਪਈਆ ਲਾਉਣਾ ਪੈਂਦਾ, 1500, 2000। ਪਰ ਕੈਨੇਡਾ ਵਿੱਚ ਕੀ ਆ, ਤੁਸੀਂ ਸਿਰਫ 3.5 ਘੰਟੇ ਕੰਮ ਕਰਕੇ 40 ਕਿਲੋ ਆਟਾ ਲਿਆ ਸਕਦੇ ਆ। ਤੇ ਇੰਡੀਆ ਵਿੱਚ 1500 ਜਾਂ 1000 ਲਾ ਲਓ, ਜਾਂ 1000 ਵਿੱਚ ਵੀ ਆਉਂਦਾ ਜੀ, ਪਰ ਮੈਨੂੰ ਪਤਾ 1500 ਚ ਘੱਟੋ ਘੱਟ 40 ਕਿਲੋ ਆਟਾ ਆਉਂਦਾ। ਤਾਂ ਉਹਦੇ ਲਈ ਕੀ ਆ, ਉਹਨੂੰ ਕਿੰਨੇ ਦਿਨ ਕੰਮ ਕਰਨਾ ਪੈਣਾ? ਘੱਟੋ ਘੱਟ ਆਮ ਬੰਦੇ ਨੂੰ 4 ਤੋਂ 5 ਦਿਨ ਕੰਮ ਕਰਨਾ ਪੈਣਾ, ਫੇਰ ਉਹਨੂੰ ਕੀ ਆ, ਉਹ ਆਟਾ ਲਿਆ ਸਕਦਾ ਇੰਨਾ। ਪਰ ਕੈਨੇਡਾ ਵਿੱਚ ਜੇ ਬੰਦਾ ਸਿਰਫ 3.5 ਘੰਟੇ ਕੰਮ ਕਰਦਾ ਤਾਂ ਉਹ 40 ਕਿਲੋ ਆਟਾ ਆਰਾਮ ਨਾਲ ਲਿਆ ਸਕਦਾ। ਤੇ ਇਦਾਂ ਹੀ ਆ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇੰਡੀਆ ਵਿੱਚ ਬੰਦੇ ਨੂੰ ਮਹੀਨਾ ਮਹੀਨਾ ਕੰਮ ਕਰਨਾ ਪੈਂਦਾ ਉਹ ਚੀਜ਼ਾਂ ਲੈਣ ਵਿੱਚ, ਪਰ ਇੱਥੇ ਕੀ ਆ, ਬੰਦਾ ਇੱਕ ਦਿਨ ਜੇ ਕੰਮ ਕਰ ਲੇ ਤਾਂ ਉਹ ਸਾਰੀਆਂ ਚੀਜ਼ਾਂ ਖਰੀਦ ਸਕਦਾ। ਤੇ ਇਹੀ ਫਰਕ ਹੈ। ਹੋਰ ਲੋਕ ਪੈਸੇ ਲਈ ਤਾਂ ਚੱਲ ਆਉਂਦੇ ਆ ਕੈਨੇਡਾ ਵਿੱਚ, ਪਰ ਜਿਹੜਾ ਇੱਥੋਂ ਦਾ ਲਿਵਿੰਗ ਸਟਾਈਲ ਹੈ, ਇੱਥੋਂ ਦੀ ਮਹਿੰਗਾਈ ਘੱਟ ਹੈ, ਤਾਂ ਉਹਦੇ ਕਰਕੇ ਕੀ ਆ, ਬੰਦੇ ਨੂੰ ਇੰਨੀ ਮਿਹਨਤ ਨਹੀਂ ਇੱਥੇ ਕਰਨੀ ਪੈਂਦੀ। ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਮਤਲਬ ਉਹ ਥੋੜ੍ਹਾ ਕੰਮ ਕਰਕੇ ਵੀ ਸਾਰੀਆਂ ਚੀਜ਼ਾਂ ਖਰੀਦ ਸਕਦਾ।